ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਦਰਦਨਾਕ ਤਸਵੀਰਾਂ ਅ, ਤੁਸੀਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੇ ਇਸ ਦੇ ਨਾਲ ਹੀ ਦੱਸਦੇ ਕਿ ਸਰਹੰਦ ਦੀਆਂ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਇੱਕ ਆਟੋ ਚਾਲਕ ਉਸ ਅ, ਆਪਣੇ ਆਟੋ ਦੇ ਵਿੱਚ ਸਵਾਰੀਆਂ ਲੈ ਕੇ ਜਾ ਰਿਹਾ ਸੀਗਾ ਤੇ ਉਦੋਂ ਹੀ ਸਾਹਮਣੇ ਤੋਂ ਇੱਕ ਰੋਂਗ ਸਾਈਡ ਤੋਂ ਟਰੱਕ ਆਂਦਾ ਹੈ, ਜੋ ਕਿ ਆਟੋ ਦੇ ਵਿੱਚ ਜਾ ਟਕਰਾਂਦਾ ਹੈ ਤੇ ਇਸ ਦੇ ਨਾਲ ਹੀ ਅੰਦਰ ਜੋ ਸਵਾਰੀਆਂ ਬੈਠੀਆਂ ਸਨ ਉਹ ਗੰਭੀਰ ਰੂਪ ਦੇ ਨਾਲ ਅ, ਜ਼ਖਮੀ ਹੋਈਆਂ ਨੇ ਤੇ ਇਸ ਦੇ ਵਿੱਚ ਇੱਕ ਛੇ ਸਾਲਾਂ ਦਾ ਮਾਸੂਮ ਬੱਚਾ ਅ, ਜਿਸ ਦੀ ਮੌਤ ਹੋ ਗਈ ਹੈ। ਲੜਕੇ ਦੀ ਤਸਵੀਰ ਤੁਸੀਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਸੜਕ ਦੇ ਉੱਪਰ ਹਾਹਾਕਾਰ ਮਚ ਜਾਂਦੀ ਹੈ ਜਦੋਂ ਇਹ ਹਾਦਸਾ ਹੁੰਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਜਾਂ ਸਰਹੰਦ ਦੀ ਇਹ ਜੋ ਵੀਡੀਓ ਹੈ, ਜਿਸ ਦੇ ਵਿੱਚ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਰੋਂਗ ਸਾਈਡ ਤੋਂ ਆ ਰਹੇ ਅ, ਟਰੱਕ ਦੇ ਵੱਲੋਂ ਸਵਾਰੀਆਂ ਨਾਲ ਭਰੇ ਹੋਏ ਆਟੋ ਦੇ ਵਿੱਚ ਟੱਕਰ ਮਾਰੀ ਜਾਂਦੀ ਹੈ। ਛੇ ਸਾਲਾ ਬੱਚੇ ਦੀ ਮੌਤ ਹੋ ਜਾਂਦੀ ਹੈ, ਬਾਕੀ ਲੋਕ ਅ, ਜ਼ਖਮੀ ਨੇ ਜੋ ਕਿ ਜੇਰੇ ਇਲਾਜ ਨੇ ਇਸ ਸਮੇਂ ਹਸਪਤਾਲ ਦੇ ਵਿੱਚ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਹੰਦ ਦੇ ਐਸਐਚਓ ਪਵਨ ਕੁਮਾਰ ਨੇ ਦੱਸਿਆ ਕਿ ਸਵਾਰੀਆਂ ਵਾਲਾ ਜੋ ਆਟੋ ਸੀਗਾ ਸਰਹੰਦ ਰੇਲਵੇ ਸਟੇਸ਼ਨ ਤੋਂ ਅ, ਮੰਡੀ ਗੋਬਿੰਦਗੜ੍ਹ ਦੇ ਵੱਲ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਅ, ਪੁਰਾਣੇ ਬੱਸ ਸਟੈਂਡ ਸਰਹੰਦ ਦੇ ਨੇੜੇ ਆਟੋ ਪੁਲ ਤੋਂ ਥੱਲੇ ਜਦੋਂ ਉਤਰਿਆ ਤਾਂ ਅ, ਮੰਡੀ ਗੋਬਿੰਦਗੜ੍ਹ ਵਾਲੇ ਸਾਈਡ ਮੁੜਿਆ ਤੇ ਸਾਹਮਣੋਂ ਦੀ ਯਾਨੀ ਕਿ ਰੋਂਗ ਸਾਈਡ ਤੋਂ ਜਿਹੜਾ ਟਰੱਕ ਆ ਰਿਹਾ ਸੀਗਾ ਉਸ ਨੇ ਇਹ ਜੋ ਆਟੋ ਹੈ ਉਸ ਨੂੰ ਦਰੇੜ ਦਿੱਤਾ, ਜਿਸ ਦੇ ਵਿੱਚ ਛੇ ਸਾਲਾ ਬੱਚੇ ਦੀ ਮੌਤ ਹੋ ਗਈ ਹੈ। ਪਰਿਵਾਰਕ ਅ, ਮੈਂਬਰ ਇਸ ਵੇਲੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਕਿਉਂਕਿ ਜਿਨ੍ਹਾਂ ਦਾ ਅ, ਮਾਸੂਮ ਛੋਟਾ ਜਿਹਾ ਲੜਕਾ ਮਰ ਜਾਂਦਾ ਹੈ ਤੇ ਉਸ ਤੋਂ ਬਾਅਦ ਪਰਿਵਾਰ ਦੇ ਦਿਲ ਦੇ ਉੱਪਰ ਕੀ ਬੀਤਦੀ ਹੈ ਇਹ ਸਿਰਫ ਇੱਕ ਪਰਿਵਾਰ ਹੀ ਜਾਣਦਾ ਹੈ। ਤੇ ਅ, ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅ, ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਤਲਾਸ਼ ਅਜੇ ਚੱਲ ਰਹੀ ਹੈ ਤੇ ਬਾਕੀਆਂ ਨੂੰ ਅ, ਫਤਿਹਗੜ੍ਹ ਸਾਹਿਬ ਅ, ਜੋ ਕਿ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਅੱਜ ਦੀ ਸਵੇਰੇ ਅ, ਇੱਕ ਮਤਲਬ ਟਰੱਕ ਹੈ ਜਿਹੜਾ ਉਹ ਅ, ਸਰਹੰਦ ਅ, ਸਰਹੰਦ ਥਾਣੇ ਵਾਲੀ ਸਾਈਡ ਤੋਂ ਰੋਂਗ ਸਾਈਡ ਆ ਰਿਹਾ ਸੀਗਾ ਤੇ ਇੱਕ ਆਟੋ ਚਾਲਕ ਹੈ ਜਿਹੜਾ ਉਹ ਅ, ਕੁਝ ਸਵਾਰੀਆਂ ਜਿਹੜੀਆਂ ਅ, ਰੇਲਵੇ ਸਟੇਸ਼ਨ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਵੱਲ ਨੂੰ ਜਾ ਰਿਹਾ ਸੀ। ਜਿਵੇਂ ਹੀ ਜਿਹੜਾ ਅ, ਆਟੋ ਚਾਲਕ ਹੈ ਉਹ ਅ, ਰੇਲਵੇ ਸਟੇਸ਼ਨ ਤੋਂ ਮੰਡੀ ਗੋਬਿੰਦਗੜ੍ਹ ਨੂੰ ਅ, ਮੁੜਨ ਮੁੜਨ ਲੱਗਿਆ ਤਾਂ ਰੋਂਗ ਸਾਈਡ ਤੋਂ ਇੱਕ ਟਰੱਕ ਆਇਆ ਜਿਹਨੇ ਆਟੋ ਨੂੰ ਹਿੱਟ ਕੀਤਾ ਤੇ ਆਟੋ ਦੇ ਵਿੱਚ ਟੋਟਲ ਪੰਜ ਸਵਾਰੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਅ, ਮੁਹੰਮਦ ਤਬਾਰਿਕ ਜਿਹਦੀ ਉਮਰ ਛੇ ਤੋਂ ਸੱਤ ਸਾਲ ਹੈ, ਉਹਦੀ ਡੈਥ ਹੋ ਗਈ ਹੈ ਜੀ ਤੇ ਉਹਦੇ ਨਾਲ ਉਹਨਾਂ ਦੇ ਨਾਲ ਉਹਦੀ ਨਾਨੀ ਸੀ ਜਿਹੜੀ ਰੀਨਾ, ਜਿਹਦੀ ਉਮਰ ਬਿਆਲੀ ਸਾਲ ਹੈ, ਉਹ ਜ਼ਖਮੀ ਹੈ ਤੇ ਇੱਕ ਐਮਡੀ ਸਾਜਿਦ ਜਿਹਦੀ ਉਮਰ ਚਾਲੀ ਸਾਲ ਹੈ, ਉਹ ਵੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾ- ਦਾਖਲ ਹੈ, ਉਹ ਵੀ ਜ਼ਖਮੀ ਹੈ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਹੋ ਰਿਹਾ ਹੈ।
ਕੀ ਮਾਮਲਾ ਦਰਜ ਕੀਤਾ ਕਿਸੇ ਖਿਲਾਫ?
ਹਾਂਜੀ, ਜਿਹੜਾ ਅਮ, ਅ, ਇਹ, ਮੁਹੰਮਦ ਤਬਾਰਿਕ ਦੇ ਨਾਨਾ ਜੀ ਅ, ਮੁਹੰਮਦ ਮੁਸਤਫਾ ਦੇ ਬਿਆਨ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਟਰੱਕ ਚਾਲਕ ਦਾ ਪਤਾ ਲੱਗਿਆ ਕੁਛ?
ਟਰੱਕ ਚਾਲਕ ਐਕਸੀਡੈਂਟ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ। ਟਰੱਕ ਜਿਹੜਾ ਹੈ ਪੁਲਿਸ ਸਾਡੇ ਕਬਜ਼ੇ 'ਚ ਹੈ ਤੇ ਟਰੱਕ ਚਾਲਕ ਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ।